ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਊਚ ਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵ ਤੇ ਉਦਰੈ ਸੁਣ ਤੇ ਉਦਰੈ, ਬਿਨਸੇ ਪਾਪ ਕਨੇਰੇ। ਪਸੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੈ। ਸੋ ਕਉ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਬਾਣੀ ਸ੍ਰੀ ਕਬੀਰ ਜੀਓ ਤਥਾ ਸਭਨਾ ਭਗਤਾਂ ਕੀ। ਕਬੀਰ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਵਤਰ ਆਏ ਕਹਾ ਤੁਮ ਕੀਨਾ, ਰਾਮ ਕੋ ਨਾਮ ਨਾ ਕਬਹੂ ਲੀਨਾ। ਅਵਤਰ ਆਏ ਕਹਾ ਤੁਮ ਕੀਨਾ, ਰਾਮ ਕੋ ਨਾਮ ਨਾ ਕਬਹੂ ਲੀਨਾ। ਰਾਮ ਨਾ ਜਪੋ ਕਵਨ ਮਤ ਲਾਗੇ, ਮਰ ਜਾਏ ਵੇ ਕਾ ਕਿਆ ਕਰੋ ਅਭਾਗੇ। ਰਹਾਉ। ਦੁਖ ਸੁਖ ਕਰ ਕੈ ਕੁਟੰਬ ਜਿਵਾਇਆ, ਮਰਤੀ ਵਾਰ ਇਕ ਰਤ ਇਕ ਸਰ ਦੁਖ ਪਾਇਆ। ਕੰਠ ਗਹਿਨ ਤਬ ਕਰਨ ਪੁਕਾਰਾ, ਕਹਿ ਕਬੀਰ ਆਗੇ ਤੇ ਨਾ ਸਮਾਰਾ। ਕੰਠ ਗਹਿਨ ਤਬ ਕਰਨ ਪੁਕਾਰਾ, ਕਹਿ ਕਬੀਰ ਆਗੇ ਤੇ ਨਾ ਸਮਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਬਾਰਗਾਹਾਂ ਦੇ ਵਿੱਚ ਸਜ ਕਰਕੇ ਆਪੋ ਆਪਣੀਆਂ ਹਾਜ਼ਰੀਆਂ ਲਗਵਾਉਂਦੇ ਹੋਏ ਆਪਣੇ ਸਮੇਂ ਨੂੰ ਅਤੇ ਸਵਾਸਾਂ ਨੂੰ ਸਫਲਾ ਕਰਦੇ ਹੋਏ ਸਮੂਹ ਸਾਧ ਸੰਗਤ ਜੀ ਆਓ। ਸਤਿਗੁਰੂ ਜੀ ਤਰੁੱਠੇ ਹਨ, ਕਿਰਪਾ ਮਿਹਰ ਨਜ਼ਰ ਕੀਤੀ ਹੈ। ਸਾਨੂੰ ਸਾਰਿਆਂ ਨੂੰ ਹੀ ਅਸੁਭਾਗ ਸਮੇਂ ਬਖਸ਼ ਕੇ ਨਿਵਾਜਿਆ ਹੈ। ਸਤਿਗੁਰਾਂ ਦੀ ਕਿਰਪਾ ਸਦਕਾ ਨਿਤਨੇਮ ਦੀ ਸੇਵਾ ਹੋਈ। ਉਪਰੰਤ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ। ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ ਰਾਗ ਸੂਹੀ ਬਾਣੀ ਸ੍ਰੀ ਕਬੀਰ ਜੀਓ ਤਥਾ ਸਭਨਾ ਭਗਤਾਂ ਕੀ। ਸੂਹੀ ਰਾਗ ਦੇ ਅੰਦਰ ਜਿੱਥੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬਖਸ਼ਿਸ਼ ਕਰਕੇ ਭਗਤਾਂ ਦੀ ਬਾਣੀ ਆਰੰਭ ਕੀਤੀ ਹੈ। ਸਭ ਤੋਂ ਪਹਿਲੇ ਕਬੀਰ ਜੀ, ਸ਼੍ਰੋਮਣੀ ਭਗਤ ਭਗਤ ਕਬੀਰ ਜੀਆਂ ਦੇ ਪਾਵਨ ਸ਼ਬਦ ਆਰੰਭ ਹੁੰਦੇ ਹਨ ਤੇ ਭਗਤ ਕਬੀਰ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਅੱਜ ਦੀ ਬਖਸ਼ਿਸ਼ ਮਿਹਰ ਨਾਦਰ ਹੋਈ ਹੈ। ਆਓ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਵਿਚਾਰ ਕੇ ਸਤਿਗੁਰਾਂ ਤੋਂ ਜੀਵਨ ਜਿਉਣ ਦੀ ਜਾਂਚ ਸਿੱਖੀਏ। ਸਤਿਗੁਰਾਂ ਦੇ ਪਵਿੱਤਰ ਇਤਿਹਾਸ ਨੂੰ, ਵਾਹਿਗੁਰੂ, ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਕੇ ਲੋਕ ਸੁਖੀਏ, ਪਰਲੋਕ ਸੁਹੇਲੇ ਦੇ ਭਾਗੀ ਬਣੀਏ। ਕਿਰਪਾ ਕਰੋ, ਸਾਰੇ ਹੀ ਗੁਰੂ ਚਰਨਾਂ 'ਚ ਹਾਜ਼ਰੀ ਲਵਾਉਂਦੇ ਹੋਏ ਸੁਭ ਅਸੀਸ ਬਖਸ਼ੋ। ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਓ। ਸਾਰੇ ਹੀ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੈ ਅਤੇ ਗੁਰੂ ਦੀ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮਿਲਦਾ ਹੈ। ਅਵਤਰ ਆਏ ਕਹਾ ਤੁਮ ਕੀਨਾ। ਕਬੀਰ ਸਾਹਿਬ ਪਾਤਸ਼ਾਹ ਜੀ ਵਚਨ ਕਰਦੇ ਨੇ ਕਿ ਭਾਈ ਜਗਤ ਵਿੱਚ ਆ ਕੇ ਤੂੰ ਜਨਮ ਲੈ ਕੇ ਕੀ ਕੀਤਾ ਹੈ? ਭਾਵ ਤੂੰ ਕੁਝ ਵੀ ਨਹੀਂ ਖੱਟਿਆ। ਜਿਸ ਤਰ੍ਹਾਂ ਸਾਨੂੰ ਸਤਿਗੁਰ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਕੇ ਰੋਜ਼ ਸਮਝਾਉਂਦੇ ਨੇ ਕਿ ਰੋਜ਼ ਆਪਣੇ ਮਨ ਦੇ ਨਾਲ ਵਿਚਾਰ ਕਰਿਆ ਕਰ, ਰੋਜ਼ ਆਪਣੇ ਮਨ ਦੇ ਨਾਲ ਵਿਚਾਰ ਕਰਕੇ ਸਰੀਰ ਤੋਂ ਪੁੱਛਿਆ ਕਰ, ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੂੰ ਕਰਮ ਕਮਾਇਆ। ਪਾਤਸ਼ਾਹ ਕਹਿੰਦੇ ਰੋਜ਼ ਪੁੱਛਿਆ ਕਰ ਵੀ ਕੀ ਕੀਤਾ ਤੈਂ।
ਰੋਜ਼ ਪੁੱਛਿਆ ਕਰ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਤੇਰਾ ਰਚਨ ਰਚਿਆ ਹੈ, ਜਿਹਨੇ ਤੈਨੂੰ ਸਾਜਿਆ ਹੈ, ਜਿਹਨੇ ਤੈਨੂੰ ਸਾਜ ਕੇ ਨਿਵਾਜ ਕੇ ਸੰਸਾਰ ਤੇ ਭੇਜਿਆ ਹੈ, ਤੈਂ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਕਦੇ ਮਨ ਦੇ ਵਿੱਚ ਨਹੀਂ ਵਸਾਇਆ ਹੈ, ਤੈਂ ਉਹਦਾ ਸ਼ੁਕਰਾਨਾ ਹੀ ਨਹੀਂ ਕੀਤਾ ਹੈ। ਠੀਕ ਉਸੇ ਤਰ੍ਹਾਂ ਅੱਜ ਭਗਤ ਕਬੀਰ ਸਾਹਿਬ ਮਹਾਰਾਜ ਜੀ ਵੀ ਬਚਨ ਕਰਦੇ ਨੇ ਕਿ ਅਵਤਰ ਆਏ ਇਹ ਜਗਤ ਦੇ ਵਿੱਚ ਆ ਕੇ ਕਹਾਂ ਤੁਮ ਕੀਨਾ, ਤੈਂ ਕੀ ਕੀ ਖੱਟਿਆ ਹੈ? ਸੋਚਿਆ ਕਦੇ, ਵਿਚਾਰ ਕੀਤੀ ਹੈ ਕਦੇ ਵੀ ਸੰਸਾਰ ਵਿੱਚ ਤੇ ਤੂੰ ਆ ਗਿਆ, ਮਨੁੱਖਾ ਤੈਨੂੰ ਜਨਮ ਮਿਲਿਆ, ਦੁਰਲੱਭ ਜਨਮ ਹੈ, ਸਭ ਤੋਂ ਉੱਤਮ ਸਰੀਰ ਮਿਲਿਆ, ਫਿਰ ਤੈਂ ਸੰਸਾਰ ਵਿੱਚ ਆ ਕੇ ਕੀ ਖੱਟਿਆ? ਰਾਮ ਕੋ ਨਾਮ ਨਾ ਕਬਹੂ ਲੀਨਾ। ਤੇ ਪਾਤਸ਼ਾਹ ਕਹਿੰਦੇ ਨੇ ਤਾਂ ਰਾਮ ਦਾ ਨਾਮ ਭਾਵ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਕਦੇ ਲਿਆ ਹੀ ਨਹੀਂ ਹੈ, ਪ੍ਰਭੂ ਦਾ ਨਾਮ ਨਹੀਂ ਸਿਮਰਿਆ ਹੈ। ਇਹ ਕਿਹੜੀ ਪਾਤਸ਼ਾਹ ਕਹਿੰਦੇ ਤੈਂ ਕੋਝੀ ਮਤ ਹਾਸਲ ਕੀਤੀ ਹੈ, ਕਿਹੜੀ ਕੁਮਤ ਲੈ ਲਈ ਹੈ ਜਿਹਦੇ ਨਾਲ ਤੂੰ ਸਾਜਣਹਾਰੇ ਨੂੰ, ਪਾਲਣਹਾਰੇ ਨੂੰ, ਨਿਰੰਕਾਰ ਨੂੰ ਭੁੱਲ ਕੇ ਸੰਸਾਰ ਦੇ ਨਾਲ ਮੋਹ ਲਾ ਪਾਇਆ ਹੋਇਆ ਹੈ ਤੇਰਾ। ਯਾਦ ਰੱਖੀ, ਜੇ ਹੁਣ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਨਹੀਂ ਕਰਦਾ, ਉਹਦਾ ਨਾਮ ਨਹੀਂ ਸਿਮਰਦਾ ਹੈ। ਪਾਤਸ਼ਾਹ ਕਹਿੰਦੇ ਨੇ ਰਾਮ ਨਾ ਜਪਹੁ ਕਵਨ ਮਤ ਲਾਗੇ। ਪਾਤਸ਼ਾਹ ਕਹਿੰਦੇ ਨੇ ਜੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ, ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦਾ ਨਹੀਂ, ਤੂੰ ਕੋਝੀ ਮਤ ਹਾਸਲ ਕੀਤੀ ਹੈ। ਮਰ ਜਾਏ ਵੇ ਕਉ ਕਿਆ ਕਰੋ ਅਭਾਗੇ ਰਹਾਉ। ਪਾਤਸ਼ਾਹ ਕਹਿੰਦੇ ਹੇ ਭਾਗਹੀਣ ਬੰਦੇ, ਤੂੰ ਮਰਨ ਦੇ ਵੇਲੇ ਲਈ ਕੀ ਤਿਆਰੀ ਕਰ ਰਿਹਾ ਹੈ? ਪਤਾ ਤੇ ਸਾਨੂੰ ਸਾਰਿਆਂ ਨੂੰ ਹੈ, ਜਾਣਾ ਤੇ ਸੰਸਾਰ ਚੋਂ ਹੈ, ਰਹਿਣਾ ਤੇ ਹੈ ਨਹੀਂ ਸਦਾ ਵਾਸਤੇ, ਨਾ ਕੋਈ ਰਿਹਾ ਹੈ। ਵੱਡੇ ਵੱਡੇ ਆਏ ਨੇ ਸੰਸਾਰ ਤੇ। ਪਾਤਸ਼ਾਹ ਜੀ ਨੇ ਵੱਡਿਆਂ ਵੱਡਿਆਂ ਦੀਆਂ ਉਦਾਹਰਨਾਂ ਦੇ ਕੇ ਸਾਨੂੰ ਗੁਰਬਾਣੀ ਵਿੱਚ ਸਮਝਾਇਆ, ਵੱਡੇ ਵੱਡੇ ਆਏ ਨੇ, ਦੁਨੀਆ ਨੂੰ ਜਿੱਤ ਲਿਆ ਜਿਨ੍ਹਾਂ ਨੇ, ਦੁਨੀਆ ਨੂੰ ਜਿੱਤਣ ਵਾਲੇ ਵੀ ਸੰਸਾਰ ਤੇ ਨਹੀਂ ਰਹੇ। ਫਿਰ ਪਾਤਸ਼ਾਹ ਕਹਿੰਦੇ ਨੇ ਤੈਂ ਕੀ ਤਿਆਰੀ ਕੀਤੀ ਹੈ ਮਰਨ ਦੀ? ਮਰਨ ਵੇਲੇ ਲਈ ਕੋਈ ਤਿਆਰੀ ਵੀ ਕਰਨੀ ਚਾਹੀਦੀ ਹੈ, ਕਿਉਂਕਿ ਆਉਣਗੇ ਇੱਕ ਦਿਨ ਜਮ। ਪਾਤਸ਼ਾਹ ਕਹਿੰਦੇ ਨੇ ਅਮਲ ਸਰਾਨੋ ਲੇਖਾ ਦੇਣਾ, ਆਏ ਕਟਨ ਦੂਤ ਜਮ ਲੈਣਾ। ਕਿਆ ਤੈਂ ਖਟਿਆ ਕਹਾਂ ਗਵਾਇਆ, ਕਰੋ ਸਿਤਾਬ ਦੀਵਾਨ ਵਧਾਇਆ। ਉਹ ਆਉਣਗੇ ਜਿਨ ਜਿਹੜੇ ਤੈਂ ਅਮਲ ਇਕੱਠੇ ਕੀਤੇ ਨੇ, ਇਹਨਾਂ ਦਾ ਲੇਖਾ ਦੇਣਾ ਹੈ। ਤੇ ਆ ਕੇ ਉਹ ਪੁੱਛਣਗੇ, ਚੱਲ ਭਾਈ ਹੁਣ ਤੇਰਾ ਸਮਾਂ ਆ ਗਿਆ, ਤੈਂ ਕੀ ਖੱਟਿਆ ਕੀ ਗਵਾਇਆ ਦੱਸ ਸਾਨੂੰ।
ਸੰਸਾਰ ਤੇ ਆ ਕੇ ਇਨਸਾਨ ਗਵਾਉਂਦਾ ਬੜਾ ਕੁਝ ਹੈ, ਪਰ ਖੱਟਣ ਵਾਲੇ ਬੜੇ ਘੱਟ ਨੇ। ਅਕਾਲ ਪੁਰਖ ਵਾਹਿਗੁਰੂ ਜੀ ਨੇ ਆ ਬੇਸ਼ੁਮਾਰ ਕੀਮਤੀ ਸਵਾਸ ਦਿੱਤੇ ਨੇ, ਜਿਨ੍ਹਾਂ ਦੀ ਕੀਮਤ ਨਹੀਂ ਕੋਈ ਹੈ ਸੰਸਾਰ ਦੇ ਵਿੱਚ। ਆ ਬੇਸ਼ੁਮਾਰ ਕੀਮਤੀ ਸਾਨੂੰ ਸਮਾਂ ਬਖਸ਼ਿਆ, ਮਨੁੱਖਾ ਜੀਵਨ ਬਖਸ਼ਿਆ, ਸਾਰਾ ਅਸੀਂ ਗਵਾ ਰਹੇ ਹਾਂ। ਜਿਹੜਾ ਸਵਾਸ ਪਾਤਸ਼ਾਹ ਕਹਿੰਦੇ ਤੇਰਾ ਅਕਾਲ ਪੁਰਖ ਦੀ ਯਾਦ ਤੋਂ ਬਿਨਾਂ ਬਤੀਤ ਹੁੰਦਾ, ਉਹ ਤੇਰਾ ਵਿਅਰਥ ਚਲਿਆ ਜਾਂਦਾ ਹੈ, ਕਿਸੇ ਖਾਤੇ ਵਿੱਚ ਨਹੀਂ ਪੈਂਦਾ ਹੈ। ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਯਾਦ ਵਿੱਚ ਗੁਜ਼ਰਦਾ ਹੈ, ਉਹਦਾ ਸਿਮਰਨ ਕਰਦਿਆਂ ਬਤੀਤ ਹੁੰਦਾ ਹੈ, ਸਵਾਸ ਦੀ ਉਸੇ ਦੀ ਕੀਮਤ ਪੈਂਦੀ ਹੈ। ਨਹੀਂ ਇਹ ਬੇਸ਼ੁਮਾਰ ਕੀਮਤੀ ਸਵਾਸ ਤੇਰੇ ਬਿਰਥੇ ਜਾ ਰਹੇ ਨੇ, ਇਹ ਸਾਰਾ ਤੇਰਾ ਘਾਟਾ ਹੀ ਘਾਟਾ ਹੈ। ਇਸ ਕਰਕੇ ਹੁਣ ਪੁੱਛਦੇ ਨੇ ਕਬੀਰ ਸਾਹਿਬ, ਤੈਂ ਕੁਝ ਖੱਟਿਆ ਵੀ ਹੈ, ਜਾਣਾ ਤੇ ਪੈਣਾ ਤੈਨੂੰ। ਮਰ ਜਾਏ ਵੇ ਕਹੋ, ਉਹ ਭਾਈ ਇੱਕ ਦਿਨ ਤਾਂ ਮਰਨਾ ਹੈ। ਕਿਆ ਕਰੂੰ ਅਭਾਗੇ, ਤੂੰ ਭਾਗਹੀਣ ਬੰਦਿਆ ਕੋਈ ਤਿਆਰੀ ਕਰ ਲੈ ਜਾਣ ਵਾਸਤੇ। ਜੇ ਤਿਆਰੀ ਨਹੀਂ ਕਰੇਗਾ ਫਿਰ ਕੋਈ ਜਾਣ ਵਾਸਤੇ। ਹੁਣ ਕਿਸੇ ਮੁਸਾਫਰ ਨੇ ਕਿਸੇ ਸਫ਼ਰ ਤੇ ਜਾਣਾ ਹੁੰਦਾ ਹੈ, ਬੱਚੇ ਬਾਹਰ ਜਾਂਦੇ ਨੇ, ਉਹ ਜਾਣ ਦੀਆਂ ਕਿੰਨੀਆਂ ਇੱਕ ਇੱਕ ਮਹੀਨਾ ਪਹਿਲਾਂ ਤਿਆਰੀਆਂ ਸ਼ਾਪਿੰਗਾਂ ਸ਼ੁਰੂ ਹੋ ਜਾਂਦੀਆਂ ਨੇ, ਆਹ ਵੀ ਲੈ ਕੇ ਜਾਣਾ, ਆਹ ਵੀ ਲੈ ਕੇ ਜਾਣਾ, ਆਹ ਵੀ ਲੈ ਕੇ ਜਾਣਾ। ਕਿਸੇ ਰਿਸ਼ਤੇਦਾਰੀ ਵਿੱਚ ਕਿਸੇ ਨੇ ਜਾਣਾ ਹੁੰਦਾ ਹੈ, ਉਹ ਵੀ ਇੱਕ ਇੱਕ ਦਿਨ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ, ਆਹ ਪਾ ਦਿਓ, ਆਹ ਪਾ ਦਿਓ, ਆਹ ਲੈ ਕੇ ਜਾਣਾ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਜਹਾਂ ਜਾਣਾ ਸੋ ਥਾਨ ਵਿਸਾਰਿਓ, ਤੇ ਜਿੱਥੇ ਤੈਂ ਹਮੇਸ਼ਾ ਲਈ ਜਾਣਾ ਹੈ ਉੱਥੇ ਵਾਸਤੇ ਤੂੰ ਤਿਆਰੀ ਨਹੀਂ ਕੋਈ ਕੀਤੀ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਜਿੱਥੇ ਸਦਾ ਵਾਸਤੇ ਜਾਣਾ, ਜਹ ਘਰ ਮੈਂ ਤੁਧ ਰਹਿਣਾ ਵਸਣਾ, ਜਿਹਦੇ ਘਰ ਦੇ ਵਿੱਚ ਜਾ ਕੇ ਤੈਂ ਰਹਿਣਾ ਹੈ, ਵਸਣਾ ਹੈ, ਸੋ ਘਰ ਚੀਤ ਨਾ ਆਇਓ, ਉਹ ਘਰ ਤੈਨੂੰ ਕਦੇ ਚੇਤੇ ਨਹੀਂ ਆਇਆ, ਚੇਤੇ ਵਿੱਚ ਹੀ ਨਹੀਂ ਆਇਆ, ਉਹਨੂੰ ਤਾਂ ਕਦੇ ਯਾਦ ਹੀ ਨਹੀਂ ਕੀਤਾ, ਉਹਦੇ ਵਾਸਤੇ ਤੇਰੀ ਕੋਈ ਤਿਆਰੀ ਨਹੀਂ ਹੈ। ਕਿਰਪਾ ਸਤਿਗੁਰੂ ਜੀ ਨੇ ਕੀਤੀ ਹੈ, ਸਮਝਾਇਆ ਹੈ, ਤੂੰ ਭਾਗਹੀਣ ਬੰਦੇ ਤਿਆਰੀ ਕਰ ਲੈ। ਰਹਾਉ। ਦੁੱਖ ਸੁੱਖ ਕਰ ਕੈ ਕੁਟੰਬ ਜਿਵਾਇਆ। ਪਾਤਸ਼ਾਹ ਕਹਿੰਦੇ ਨੇ ਅਸੀਂ ਕਈ ਤਰ੍ਹਾਂ ਦੀਆਂ ਔਖਿਆਈਆਂ ਸਹਾਰ ਕੇ ਸਾਰੀ ਉਮਰ ਕੁਟੰਬ ਹੀ ਪਾਲਦੇ ਰਹੇ ਹਾਂ, ਆਪਣੇ ਬੱਚਿਆਂ ਨੂੰ ਪਾਲਦੇ ਰਹੇ ਹਾਂ। ਬੜਾ ਕੁਝ ਜੀਵਨ ਦੇ ਵਿੱਚ ਸੰਘਰਸ਼ ਕਰਨਾ ਪੈਂਦਾ ਹੈ, ਬੜਾ ਕੁਝ ਸਹਿਣਾ ਪੈਂਦਾ ਹੈ। ਔਖੇ ਵੀ ਸਮੇਂ ਆਉਂਦੇ ਨੇ, ਸੌਖੇ ਵੀ ਆਉਂਦੇ ਨੇ। ਸਾਰਾ ਜੀਵਨ ਪਾਤਸ਼ਾਹ ਕਹਿੰਦੇ ਤਾਂ ਕੁਟੰਬ ਪਾਲਦੇ ਹਾਂ, ਆਪਣਾ ਪਰਿਵਾਰ ਪਾਲਦਿਆਂ ਲੰਘਾ ਦਿੱਤਾ। ਚੇਤੇ ਰੱਖੀ ਮਰਤੀ ਵਾਰ ਇੱਕ ਸਰ ਦੁੱਖ ਪਾਇਆ, ਪਰ ਮਰਨ ਵੇਲੇ ਤੈਨੂੰ ਇਕੱਲਿਆਂ ਹੀ ਆਪਣੀਆਂ ਗਲਤੀਆਂ ਬਦਲੇ ਦੁੱਖ ਸਹਾਰਨੇ ਪੈਣਗੇ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ।
ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿਰੀਜੈ। ਪਾਤਸ਼ਾਹ ਕਹਿੰਦੇ ਹੁਣ ਤੇ ਤੂੰ ਬੜਾ ਕੁਝ ਕਰਦਾ ਹੈ, ਕਦੇ ਕਿਸੇ ਨਾਲ ਠੱਗੀ ਵੀ ਕਰਦਾ ਹੈ, ਪਰਾਇਆ ਧਨ ਲਿਆ ਕੇ ਲੈ ਕੇ ਆਉਣਾ ਹੈ, ਆਪਣੇ ਕੁਟੰਬ ਨੂੰ ਪਾਲ ਰਿਹਾ ਹੈ, ਪਰ ਜਦੋਂ ਇਹ, ਇਹ ਸੰਸਾਰ ਤੋਂ ਜਾ ਕੇ ਅਗਲੇ ਸੰਸਾਰ ਨਿਰੰਕਾਰ ਦੀ ਦਰਗਾਹ ਦੇ ਵਿੱਚ ਲੇਖਾ ਦੇਣਾ ਪਵੇਗਾ ਨਾ, ਮਰਦੀ ਵਾਰ ਇੱਕ ਸਰ ਦੁੱਖ ਪਾਇਆ, ਉੱਥੇ ਤੇਰੇ ਨਾਲ ਕਿਸੇ ਨੇ ਨਹੀਂ ਖੜਨਾ ਹੈ। ਉੱਥੇ ਤੇਰਾ ਕੁਟੰਬ ਨਾ ਕੋਈ ਭਾਈ ਹੋਏਗਾ, ਨਾ ਭੈਣ ਹੋਏਗੀ, ਨਾ ਧੀ ਹੋਏਗੀ, ਨਾ ਪੁੱਤਰ ਹੋਏਗਾ, ਨਾ ਘਰਵਾਲੀ ਹੋਏਗੀ, ਨਾ ਮਾਂ ਹੋਏਗੀ, ਨਾ ਬਾਪ ਹੋਏਗਾ, ਉੱਥੇ ਕੋਈ ਨਹੀਂ ਹੋਏਗਾ। ਉੱਥੇ ਤੇ ਪਾਤਸ਼ਾਹ ਕਹਿੰਦੇ ਤੇਰੀ ਜਿੰਦ ਤੋਂ ਲੇਖੇ ਲਏ ਜਾਣਗੇ। ਜਲਣ ਗੋਰਾਂ ਨਾਲ ਉਲਾਮੇ ਜੀ ਸਹੇ। ਸਰੀਰ ਦੀ ਖਾਤਰ ਵੀ ਫਰੀਦ ਸਾਹਿਬ ਕਹਿੰਦੇ ਤੂੰ ਕਿੰਨਾ ਯਤਨ ਕੀਤੇ ਨੇ, ਪਰ ਇਹ ਸਰੀਰ ਨੂੰ ਵੀ ਇੱਥੇ ਮੜੀਆਂ ਦੇ ਵਿੱਚ ਲਿਜਾ ਕੇ ਸਾੜ ਦਿੱਤਾ ਜਾਂਦਾ ਹੈ। ਉਲਾਮੇ ਜੀ ਸਹੇ, ਜਿੰਦ ਗਾਹਾਂ ਜਾ ਕੇ ਲੇਖੇ ਦਿੰਦੀ ਫਿਰਦੀ ਹੈ, ਲੇਖੇ ਜਿੰਦ ਤੋਂ ਲੈ ਜਾਂਦੇ ਨੇ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਭਾਈ ਹੁਣ ਤਾਂ ਤੂੰ ਜਿਹੜਾ ਕੁਝ ਮਰਜ਼ੀ ਕਰੀ ਚੱਲ, ਦੁੱਖ ਸੁੱਖ ਕਰਕੇ ਕੁਟੰਬ ਜਵਾਇਆ, ਆਪਣੇ ਕੁਟੰਬ ਦੇ ਵਾਸਤੇ, ਆਪਣੇ ਪਰਿਵਾਰ ਦੇ ਵਾਸਤੇ ਔਖਿਆਈਆਂ ਸੁਖਾਈਆਂ ਸਹਾਰਦਾ ਹੈ, ਪਰ ਮਰਦੀ ਵਾਰ ਇੱਕ ਸਰ ਦੁੱਖ ਪਾਇਆ, ਮਰਨ ਵੇਲੇ ਤੈਨੂੰ ਇਕੱਲਿਆਂ ਹੀ ਆਪਣੀਆਂ ਗਲਤੀਆਂ ਬਦਲੇ ਦੁੱਖ ਸਹਾਰਨਾ ਪਿਆ। ਭਾਵ ਅੱਗੇ ਜਾ ਕੇ ਫਿਰ ਤੈਨੂੰ ਇਕੱਲੇ ਨੂੰ ਹੀ ਸਜ਼ਾ ਭੁਗਤਣੀ ਪੈਣੀ ਹੈ। ਕੰਠ ਗਹਿਨ ਤਬ ਕਰਨ ਪੁਕਾਰਾ। ਕਬੀਰ ਸਾਹਿਬ ਕਹਿੰਦੇ ਨੇ ਹੁਣ ਨਹੀਂ ਤੂੰ ਸਮਝਦਾ ਹੈ, ਹੁਣ ਤੈਨੂੰ ਕੁਝ ਸਮਝ ਨਹੀਂ ਆਉਂਦੀ ਹੈ। ਗੁਰਬਾਣੀ ਸਾਨੂੰ ਵਾਰ-ਵਾਰ ਸਮਝਾਉਂਦੀ ਹੈ, ਰੋਜ਼ ਸਤਿਗੁਰੂ ਜੀ ਕਿਰਪਾ ਕਰਕੇ ਉਹ ਰੋਜ਼ ਬਖਸ਼ਿਸ਼ਾਂ ਕਰਦੇ ਨੇ, ਰੋਜ਼ ਸਮਝਾਉਂਦੇ ਨੇ। ਉਹ ਬੰਦਿਆ ਨਾਮ ਜਪਦਾ ਹੈ, ਬੰਦਾ ਬਣ ਕੇ ਆਇਆ ਹੈ, ਬੰਦੇ ਦਾ ਕੰਮ ਕੀ ਹੈ? ਨਾਮ ਜਪਣਾ। ਬੰਦਾ ਹੋਏ ਬੰਦਗੀ ਗਹਿ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਪਾਤਸ਼ਾਹ ਕਹਿੰਦੇ ਬੰਦਗੀ ਕਰਨ ਵਾਸਤੇ ਆਇਆ ਸੀ, ਪਰ ਹੁਣ ਬੰਦਗੀ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਗੁਰੂ ਵਾਲਾ ਵੀ ਨਹੀਂ ਬਣਦਾ ਹੈ। ਚੇਤੇ ਰੱਖੀ ਕੰਠ ਗਹਿਨ ਤਬ ਕਰਨ ਪੁਕਾਰਾ, ਜਦੋਂ ਜਮਾਂ ਨੇ ਤੈਨੂੰ ਗਲੋਂ ਆ ਕੇ ਫੜਿਆ, ਭਾਵ ਜਦੋਂ ਮੌਤ ਸਿਰ ਤੇ ਆ ਗਈ, ਪਾਤਸ਼ਾਹ ਕਹਿੰਦੇ ਉਦੋਂ ਫਿਰ ਰੋਣ ਪੁਕਾਰਨ ਤੋਂ ਕੋਈ ਲਾਭ ਨਹੀਂ ਤੈਨੂੰ ਹੋਏਗਾ। ਜਦੋਂ ਆਉਂਦੇ ਨੇ ਜਮ ਲੈਣ ਵਾਸਤੇ, ਕਬੀਰ ਸਾਹਿਬ ਕਹਿੰਦੇ ਫਿਰ ਬੜੀਆਂ ਮਿੰਨਤਾਂ ਕਰਦਾ ਹੈ, ਕਰੂੰ ਅਰਦਾਸ ਗਾਵ ਕਿਸ ਬਾਕੀ, ਲਿਓ ਨਵੇਰ ਆਜ ਕੀ ਰਾਤੀ। ਬੜੀਆਂ ਮਿੰਨਤਾਂ ਕਰਦਾ ਵੀ ਹੁਣ ਕੁਝ ਸਮਾਂ ਤਾਂ ਦੇ ਦਿਓ ਮੈਨੂੰ, ਥੋੜ੍ਹਾ ਜਿਹਾ ਸਮਾਂ ਬਖਸ਼ ਦਿਓ, ਮੈਂ ਥੋੜ੍ਹਾ ਜਿਹਾ ਸਮੇਂ ਵਾਸਤੇ ਆਪਣੇ ਪਰਿਵਾਰ ਨੂੰ ਮਿਲਣਾ। ਪਾਤਸ਼ਾਹ ਕਹਿੰਦੇ ਫਿਰ ਨਹੀਂ ਉਹ ਸਮਾਂ ਦਿੰਦੇ ਹਨ।
ਉਹ ਕਹਿੰਦੇ ਨੇ ਚੱਲ ਭਾਈ, ਹੁਣ ਤਾਂ ਤੇਰਾ ਵਾਰੀ ਆ ਗਈ, ਹੁਣ ਤੇਰਾ ਹੁਕਮ ਆ ਗਿਆ। ਨਿਰੰਕਾਰ ਦੀ ਦਰਗਾਹ ਦੇ ਵਿੱਚੋਂ ਜਿਸ ਕੀ ਚੀਰੀ ਦਰਗਾਹ ਪਾਟੀ ਤਿਨਾ ਮਰਨਾ ਭਾਈ। ਜਿਹਦੀ ਚਿੱਠੀ ਨਿਕਲ ਆਉਂਦੀ ਹੈ ਦਰਗਾਹ ਦੇ ਵਿੱਚੋਂ ਤੇ ਮਰਨਾ ਹੀ ਪੈਣਾ ਹੈ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਨੇ ਜਦੋਂ ਫਿਰ ਜਮ ਲੈ ਕੇ ਜਾਣਗੇ ਤੈਨੂੰ ਭਾਈ, ਆ ਕੇ ਫੜਨਗੇ ਗਲ ਤੋਂ ਤੈਨੂੰ ਵੀ ਚੱਲ ਚੱਲੀਏ, ਸਮਾਂ ਆ ਗਿਆ ਤੇਰਾ। ਪਾਤਸ਼ਾਹ ਕਹਿੰਦੇ ਫਿਰ ਪਛਤਾਏਗਾ, ਫਿਰ ਰੋਏਗਾ, ਤੈਨੂੰ ਰੋਣ ਦਾ ਪਛਤਾਉਣ ਦਾ ਫਿਰ ਕੋਈ ਵੀ ਫਾਇਦਾ ਨਹੀਂ ਹੋਏਗਾ, ਕੋਈ ਲਾਭ ਨਹੀਂ ਹੋਏਗਾ। ਕਹਿ ਕਬੀਰ ਆਗੇ ਤੇ ਨਾ ਸੰਭਾਰਾ। ਇਸ ਕਰਕੇ ਕਬੀਰ ਸਾਹਿਬ ਜੀ ਆਖਦੇ ਨੇ ਕਿ ਉਹ ਵੇਲਾ ਆਉਣ ਤੋਂ ਪਹਿਲਾਂ ਹੀ ਕਿਉਂ ਤੂੰ ਪਰਮਾਤਮਾ ਨੂੰ ਯਾਦ ਨਹੀਂ ਕਰਦਾ? ਜਿਹੜਾ ਵੇਲਾ ਹਰ ਇੱਕ ਤੇ ਆਉਣਾ ਹੈ, ਅਸੀਂ ਵੇਖਦੇ ਹਾਂ ਅੱਖਾਂ ਦੇ ਨਾਲ। ਫਰੀਦ ਸਾਹਿਬ ਜੀ ਨੇ ਕਿਹਾ ਤੂੰ ਸਾਰਾ ਕੁਝ ਭੁੱਲ ਸਕਦਾ ਹੈ, ਠੀਕ ਹੈ, ਸੰਸਾਰ ਦੇ ਵਿੱਚ ਦੋਸਤ ਮਿੱਤਰ ਰਿਸ਼ਤੇਦਾਰ ਸਭ ਭੁੱਲ ਸਕਦੇ ਹਾਂ ਅਸੀਂ, ਪਰ ਇੱਕ ਸਭ ਤੋਂ ਅਨਮੋਲ ਰਿਸ਼ਤਾ ਹੈ ਮਾਂ-ਬਾਪ ਦਾ, ਜਿਹ ਤੋਂ ਬਿਨਾਂ ਇਨਸਾਨ ਦੀ ਉਤਪਤੀ ਨਹੀਂ ਹੈ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਹੈ। ਤੇ ਫਰੀਦ ਸਾਹਿਬ ਕਹਿੰਦੇ ਨੇ ਫਿਰ ਉਹਨਾਂ ਵੱਲ ਹੀ ਵੇਖ ਲਾ ਫਰੀਦਾ, ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਹੈ, ਉਹ ਤੈ ਪਾਸੋਂ ਲੱਦ ਗਏ, ਤੂੰ ਅਜੈ ਨਾ ਪਤਿੜੋ ਹੈ। ਫਰੀਦ ਸਾਹਿਬ ਕਹਿੰਦੇ ਚੱਲ ਹੋਰ ਸਭ ਗੱਲਾਂ ਭੁੱਲ ਸਕਦਾ ਹੈ, ਕਿਤੇ ਮਾਂ-ਬਾਪ ਭੁੱਲੇ ਜਾ ਸਕਦੇ ਨੇ, ਮਾਂ-ਬਾਪ ਨਹੀਂ ਭੁੱਲੇ ਜਾ ਸਕਦੇ। ਮਾਂ-ਬਾਪ ਤੇ ਸਾਰੀ ਉਮਰ ਦਾ ਜਿਹੜਾ ਹੈ ਯਾਦ ਰਹਿੰਦੇ ਹਨ, ਸਾਰੀ ਉਮਰ ਚੇਤੇ ਰਹਿੰਦੇ ਹਨ। ਇਸ ਕਰਕੇ ਫਰੀਦ ਸਾਹਿਬ ਕਹਿੰਦੇ ਉਹਨਾਂ ਵੱਲੇ ਵੇਖ ਲੈ, ਜਦ ਮੇਰੇ ਕੋਲ ਮੇਰੇ ਮਾਂ-ਬਾਪ ਨਹੀਂ ਰਹੇ, ਮੈਨੂੰ ਜਾਣਨ ਵਾਲੇ ਪੈਦਾ ਕਰਨ ਵਾਲੇ ਨਹੀਂ ਰਹੇ, ਫਿਰ ਮੈਂ ਕਿਹੜਾ ਸੰਸਾਰ ਤੇ ਬੈਠੇ ਰਹਿਣਾ ਹੈ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਭਾਈ ਉਹ ਵੇਲਾ ਯਾਦ ਕਰ, ਉਹ ਵੇਲਾ ਹਰ ਇੱਕ ਤੇ ਆਉਣਾ ਹੈ, ਮੌਤ ਹਰ ਇੱਕ ਤੇ ਖੜੀ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜੋ ਅੱਖਾਂ ਨਾਲ ਵੇਖ ਰਹੇ ਹਾਂ ਸਾਰਾ ਕਾਲ ਦਾ ਖਾਧਾ ਹੀ ਹੈ। ਜੋ ਦਿਸੈ ਸੋ ਕਲ ਹੈ ਖਰਨਾ। ਜੋ ਕੁਝ ਵੀ ਨਜ਼ਰ ਆ ਰਿਹਾ ਸਾਰਾ ਕਾਲ ਦਾ ਖਾਧਾ ਹੀ ਹੈ, ਕਾਲ ਨੇ ਖਾ ਜਾਣਾ ਸਭ ਕਾਸੇ ਨੂੰ। ਤੇ ਇਸ ਕਰਕੇ ਭਾਈ ਉਹ ਵੇਲੇ ਨੂੰ ਯਾਦ ਕਰ। ਕਬੀਰ ਸਾਹਿਬ ਕਹਿੰਦੇ ਨੇ ਕਹੇ ਕਬੀਰ ਆਗੇ ਤੇ ਨਾ ਸਮਾਰਾ, ਉਹ ਵੇਲੇ ਨੂੰ ਯਾਦ ਕਰ, ਆਉਣ ਵਾਲਾ ਵੇਲਾ ਯਾਦ ਕਰਕੇ ਉਸ ਵੇਲੇ ਤੋਂ ਪਹਿਲਾਂ ਹੀ ਤੂੰ ਕਿਉਂ ਨਹੀਂ ਫਿਰ ਪਰਮਾਤਮਾ ਨੂੰ ਯਾਦ ਕਰਦਾ, ਕਿਉਂ ਨਹੀਂ ਗੁਰੂ ਵਾਲਾ ਬਣ ਕੇ? ਪਾਤਸ਼ਾਹ ਕਹਿੰਦੇ ਨੇ ਤੂੰ ਨਾਮ ਜਪ ਕੇ ਸਿਮਰਨ ਕਰਕੇ ਆਪਣੇ ਔਖੇ ਵੇਲੇ ਨੂੰ, ਆਪਣੇ ਔਖੇ ਵੇਲੇ ਵਾਸਤੇ ਕੋਈ ਰਸਤ, ਕੋਈ ਸਮਾਨ, ਪਾਤਸ਼ਾਹ ਕਹਿੰਦੇ ਕੋਈ ਤਿਆਰੀ ਕਰ ਸਕੇ।
ਇਸ ਕਰਕੇ ਅੱਜ ਦੇ ਪਾਵਨ ਬਚਨਾਂ ਰਾਹੀਂ ਸ਼੍ਰੋਮਣੀ ਭਗਤ ਸਾਹਿਬ ਕਬੀਰ ਸਾਹਿਬ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਕਿਰਪਾ ਕੀਤੀ ਹੈ, ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਮਨੁੱਖਾ ਜਨਮ ਬੜਾ ਦੁਰਲੱਭ ਹੈ, ਬੜਾ ਕੀਮਤੀ ਹੈ। ਇਸ ਕਰਕੇ ਇਹਨੂੰ ਐਵੇਂ ਹੀ ਅਜਾਈਂ ਨਾ ਗਵਾਈਏ, ਗੁਰੂ ਵਾਲੇ ਬਣ ਕੇ ਨਾਮ ਜਪੀਏ ਤੇ ਜਿਹੜਾ ਸਮਾਂ ਸਭ ਤੇ ਆਉਣਾ ਹੈ ਉਸ ਸਮੇਂ ਦੀ ਤਿਆਰੀ ਕਰੀਏ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਉਹ ਸਮੇਂ ਦੀ ਤਿਆਰੀ ਕਰ ਜਿਹੜਾ ਸਮਾਂ ਸਭ ਤੇ ਆਉਣਾ ਹੈ। ਕਿਰਪਾ ਕਰੇਗਾ ਸਤਿਗੁਰ ਪਾਤਸ਼ਾਹ, ਜੇ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ, ਗੁਰੂ ਵਾਲੇ ਬਣਾਂਗੇ, ਫਿਰ ਗੁਰੂ ਪਾਤਸ਼ਾਹ ਮਿਹਰ ਕਰਨਗੇ, ਦਇਆ ਕਰਨਗੇ ਸਾਡੇ ਤੇ, ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਣਗੇ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਨਾਮ ਜਪੋ, ਸਿਮਰਨ ਕਰੋ, ਨਿਤਨੇਮ ਨਿਤਨੇਮੀ ਬਣੀਏ। ਪੰਜ ਬਾਣੀਆਂ ਦੇ ਨਿਤਨੇਮ ਕਰਕੇ, ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ ਸਕਦੇ ਹਾਂ। ਹੋਰ ਕੋਈ ਸਾਧਨ ਨਹੀਂ ਹੈ ਸਾਡਾ। ਇਹ ਸੰਸਾਰ ਸਮੁੰਦਰ ਤੋਂ ਤਰਨ ਦਾ ਇੱਕੋ ਇੱਕ ਰਸਤਾ ਹੈ, ਬਸ ਗੁਰੂ ਵਾਲੇ ਬਣ ਕੇ ਹੀ ਆਪਣੇ ਮਨੁੱਖਾ ਜਨਮ ਨੂੰ ਸਫਲਾ ਕੀਤਾ ਜਾ ਸਕਦਾ ਹੈ। ਇਸ ਕਰਕੇ ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਨ ਸਾਡੇ ਸਾਰਿਆਂ ਤੇ, ਸਾਨੂੰ ਆਪਣੇ ਚਰਨਾਂ ਦਾ ਪਿਆਰ, ਗੁਰਸਿੱਖੀ ਜੀਵਨ ਦੀ ਦਾਤ, ਨਿਤ ਨੇਮ ਦੀ ਦਾਤ ਬਖਸ਼ ਕੇ ਨਿਵਾਜਣ। ਆਪਣੇ ਪਵਿੱਤਰ ਚਰਨਾਂ ਕਮਲਾਂ ਦੇ ਨਾਲ ਜੋੜ ਕਰਕੇ ਇਸੇ ਤਰ੍ਹਾਂ ਸੰਗਤ ਕਰਨ ਦੀ, ਬਾਣੀ ਸੁਣਨ ਦੀ, ਬਾਣੀ ਪੜ੍ਹਨ ਦੀ ਸੁਮੱਤ ਬਖਸ਼ਣ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਤਿਗੁਰੂ ਜੀਆਂ ਦੇ ਪਾਵਨ ਬਚਨ ਜੋ ਆਪ ਜੀ ਦੇ ਮਨ ਨੂੰ ਭਾ ਜਾਣ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।